ਬਾਕੀ ਰੀਸੈਂਟ ਇੱਕ ਕਲਿੱਪ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ, Prem Dhillon ਜਿੱਥੇ ਸਟੇਜ ਲਾ ਰਿਹਾ ਵਾ ਤੇ ਉੱਥੇ ਇੱਕ ਫੈਨ ਆਂਦਾ ਵਾ, ਉਹਨਾਂ ਫੋਟੋ ਖਿਚਾਉਣ ਤੇ ਉਹਨੂੰ ਉਹਦੇ ਬੋਡੀਗਾਰਡ ਜਿਹੜੇ ਗਨਮੈਨ ਹੁੰਦੇ ਆ, ਉਹਨੂੰ ਧੱਕੇ ਮਾਰ ਕੇ ਨੀਚੇ ਸੁੱਟ ਦਿੰਦੇ ਨੇ ਸਟੇਜ ਤੋਂ। ਬਾਕੀ ਸਾਰਿਆਂ ਨੇ ਸੁਣਿਆ ਹੀ ਹੋਊਗਾ ਕਿ 29 ਅਪ੍ਰੈਲ ਨੂੰ ਪ੍ਰਾਈਡ ਰੈਲੀ ਕੱਢੀ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਗੇ ਕਮਿਊਨਿਟੀ ਵੱਲੋਂ।
ਅੱਜ ਆਪਾਂ ਤੱਤੇ ਤੋਂ ਹੀ ਸ਼ੁਰੂ ਕਰਾਂਗੇ ਕੰਮ।
ਪਤਾ ਹੀ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਰੀਸੈਂਟ ਆਪਾਂ ਇੱਕ ਵੀਡੀਓ ਪਾਈ ਸੀ, ਜਿਹੜਾ ਇੱਕ ਸਰਦਾਰ ਬੰਦਾ ਹਨਾ ਕੁੜੀਆਂ ਵਾਲੇ ਕੱਪੜੇ ਪਾ ਕੇ ਗੇ ਬਣ ਰਿਹਾ ਵਾ, ਮਤਲਬ ਹੈਗਾ ਹੀ ਆ, ਉਹੋ ਜਿਹੀ ਹਰਕਤਾਂ ਕਰ ਰਿਹਾ ਵਾ। ਤੇ ਉਹਦੇ ਵਿੱਚ ਸਿਰਫ ਆਪਾਂ ਇੰਨਾ ਕਿਹਾ ਸੀਗਾ ਵੀ ਜੇ ਇਹੋ ਜਿਹੇ ਕੰਮ ਕਰਨੇ ਆ ਤੂੰ ਬਾਲ ਕਟਾ ਦੇ, ਪੱਗ ਨਾ ਬੰਨ ਹਨਾ, ਦਾੜੀ ਨਾ ਰੱਖ, ਮਤਲਬ ਜੇ ਇਹੋ ਜਿਹੇ ਕੰਮ ਕਰਨੇ ਹੀ ਆ ਹਨਾ, ਕਿਉਂ ਕਰ ਰਿਹਾ? ਤੇ ਉਸ ਦੇ ਵਿੱਚ ਕਈ ਸਿਆਣੇ ਬਿਆਣੇ ਕਮੈਂਟ ਕਰ ਰਹੇ ਨੇ, ਇਸ ਬੇਸ਼ਰਮ ਦੀ ਵੀਡੀਓ ਨੂੰ ਆਪਣੇ ਫਾਇਦੇ ਲਈ ਯੂਜ਼ ਕਰ ਰਹੇ। ਵਾਹ, ਅਸੀਂ ਆਪਣੇ ਫਾਇਦੇ ਲਈ ਇਹਦੀ ਵੀਡੀਓ ਯੂਜ਼ ਕਰਨੀ ਰਹਿ ਗਈ, ਉਹ ਵੀ ਮੇਰੇ ਫਾਇਦੇ ਲਈ। ਆਪਾਂ ਮਾੜੇ ਨੂੰ ਮਾੜਾ ਵੀ ਨਾ ਕਹੀਏ, ਸਮਾਂ ਇਦਾਂ ਦਾ ਆ ਗਿਆ ਵਾ, ਤੇ ਚੰਗੇ ਨੂੰ ਚੰਗਾ ਵੀ ਨਾ ਕਹੀਏ। ਨਹੀਂ ਬੰਦਾ ਜਾਵੇ ਤੇ ਕਿੱਥੇ ਜਾਵੇ?
ਫੇਸ ਤੇ ਸਮਾਈਲ ਇੱਥੇ ਫੇਕ ਮਿਲੂਗੀ, ਚੰਗਿਆਂ ਵਾਲੀ ਰਹਿੰਦੀ ਇੱਥੇ 295, ਨਾਲ ਨਾਲ ਕੁੱਤੇ ਇੱਥੇ ਹੇਟ ਮਿਲੂਗੀ।
ਆਪਾਂ ਕਦੋਂ ਸਮਝਾਂਗੇ ਕਿ ਜਿਹੜੀ ਤੁਸੀਂ ਇਸ ਨੂੰ ਰੋਸਟ ਕਰਕੇ ਵੀਡੀਓ ਪਾਈ ਉਸ ਵਿੱਚ ਬੇਇੱਜ਼ਤੀ ਤਾਂ ਸਰਦਾਰਾਂ ਤੇ ਪੰਜਾਬੀਆਂ ਦੀ ਹੀ ਹੋ ਰਹੀ ਆ ਪੂਰੀ ਦੁਨੀਆ ਸਾਹਮਣੇ। ਉਹ ਵੀ ਇੱਕ ਸਰਦਾਰ ਭਰਾ ਕਰ ਰਿਹਾ, ਇਸ ਨੂੰ ਤਾਂ ਰੱਬ ਨੇ ਅਕਲ ਨਹੀਂ ਦਿੱਤੀ। ਪਹਿਲੀ ਗੱਲ ਤਾਂ ਇਹ, ਹੁਣ ਇਹ ਕਹਿ ਰਹੇ ਨੇ ਵੀ ਇਹਨਾਂ ਵਰਗਿਆਂ ਨੂੰ ਨਾ ਕਰੋ, ਇਗਨੋਰ ਕਰੋ। ਠੀਕ ਆ ਬਾਈ, 29 ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਪ੍ਰਾਈਡ ਰੈਲੀ ਹੋ ਰਹੀ ਆ ਹਨਾ, ਗੁਰੂ ਕੀ ਨਗਰੀ ਦੇ ਵਿੱਚ। ਇਹ ਹੌਲੀ ਹੌਲੀ ਚੀਜ਼ਾਂ ਹੁਣ ਵਧੀ ਜਾਣੀਆਂ ਨੇ, ਤੁਹਾਡੀ ਗਲੀ 'ਚ ਵੀ ਆਮ ਦਿਖਣ ਲੱਗ ਜਾਣੀਆਂ, ਠੀਕ ਆ। ਉਦੋਂ ਨਾ ਕੋਈ ਰੋਲਾ ਪਾਏ, ਮਤਲਬ ਤੁਸੀਂ ਇਹ ਚੀਜ਼ ਨੂੰ ਸਪੋਰਟ ਕਰਦੇ ਹੋ। ਇੰਨਾ ਸੋਹਣਾ ਟੈਲੈਂਟ ਦਿੱਤਾ ਮਹਾਰਾਜ ਨੇ, ਕੁਝ ਚੰਗਾ ਰਿਪਰੈਜ਼ੈਂਟ ਕਰਿਆ ਕਰੋ। ਗੋਡ ਬਲੈਸ you. ਚੰਗਾ ਰਿਪਰੈਜ਼ੈਂਟ, ਮੈਂ ਹੀ ਚੰਗਾ ਰਿਪਰੈਜ਼ੈਂਟ ਕਰ ਰਿਹਾ ਕਿ ਮਾੜੇ ਨੂੰ ਮਾੜਾ ਕਹਿ ਰਿਹਾ ਤੇ ਚੰਗੇ ਨੂੰ ਚੰਗਾ ਕਹਿ ਰਿਹਾ ਵਾਂ। ਇਸ ਤੋਂ ਵੱਡਾ ਕੀ ਰਿਪਰੈਜ਼ੈਂਟ ਹੋ ਸਕਦਾ, ਤੁਸੀਂ ਮੈਨੂੰ ਇਹ ਦੱਸੋ। ਇੱਕ ਸੱਚ ਬੋਲਣ ਵਾਲੇ ਇਨਸਾਨ ਹੋ ਹਨਾ, ਜੋ ਤੁਸੀਂ ਤੁਹਾਡੇ ਸਾਹਮਣੇ ਦਿਖ ਰਿਹਾ ਤੁਸੀਂ ਉਹੀ ਬੋਲ ਰਹੇ ਹੋ, ਤੇ ਇਸ ਤੋਂ ਵੱਡਾ ਹੋਰ ਇੱਕ ਚੰਗਾ ਕੀ ਹੋ ਸਕਦਾ? ਕੁਝ ਲੋਕ ਤਾਂ ਹੁੰਦੇ ਨੇ ਕਿ ਦਿਲ 'ਚ ਕੁਝ ਹੋਰ, ਬਾਹਰ ਕੁਝ ਹੋਰ। ਹੁਣ ਮੈਨੂੰ ਜੋ ਦਿਖ ਰਿਹਾ ਹੈਗਾ ਵੀ ਆਹ ਬੰਦਾ ਠੀਕ ਨਹੀਂ ਹੈਗਾ, ਮੈਂ ਤਾਂ ਮੂੰਹ ਤੇ ਕਹਿ ਤਾ ਵੀ ਆਹ ਬੰਦਾ ਯਾਰ ਠੀਕ ਨਹੀਂ। ਹੁਣ ਪਿੱਛੇ ਇੱਕ ਵੀਡੀਓ 'ਚ ਮੈਂ ਵੀ ਦੱਸਿਆ ਸੀਗਾ ਕਿ NFT ਕਰਕੇ ਯਾਰ ਕੋਈ ਸਕੈਮ ਕੰਪਨੀ ਆਈ ਹੈ ਹਨਾ, ਕਿ ਇਹਦੇ ਵਿੱਚ ਪੈਸੇ ਇਨਵੈਸਟ ਨਾ ਕਰੋ, ਤੁਹਾਡੇ ਪੈਸੇ ਸਕੈਮ ਹੋ ਜਾਣੇ। ਉਹੀ ਹੋਇਆ। ਤੇ ਪੈਸੇ ਤਾਂ ਕੋਈ ਬੈਂਕ ਵਾਲੇ ਨਹੀਂ ਦਿੰਦੇ ਜਿੰਨੀਆਂ ਆ ਨਵੀਆਂ ਅੱਜ ਕੱਲ੍ਹ ਐਪਾਂ ਆ ਰਹੀਆਂ ਉਹ ਦੇ ਰਹੇ ਨੇ। ਸੋ ਇਹ ਸਕੈਮ ਹੈਗਾ ਵਾ, ਕਦੇ ਵੀ ਤੁਹਾਡਾ ਫਰਾਡ ਹੋ ਸਕਦਾ ਵਾ, ਕਦੇ ਵੀ ਤੁਹਾਡੇ ਨਾਲ ਫਰਾਡ ਹੋ ਸਕਦਾ। ਸੋ ਮੈਂ ਅਵੇਅਰ ਕਰ ਰਿਹਾ ਆਪਣੀ ਆਡੀਅੰਸ ਨੂੰ, ਜਿਹੜੇ ਵੀ ਮੇਰੇ ਸਬਸਕ੍ਰਾਈਬਰ ਨੇ, ਜਿਹੜੇ ਦੇਖਣ ਵਾਲੇ ਨੇ। ਉਸ ਤੋਂ 2 ਦਿਨ ਬਾਅਦ ਹੀ ਲੋਕਾਂ ਦੇ ਵਿਡਰਾਵਲ ਬੰਦ ਹੋ ਗਏ ਐਪਾਂ ਦੇ ਵਿੱਚ ਤੇ ਪੈਸਾ ਸਕੈਮ ਹੋ ਗਿਆ। ਤੇ ਆਪਾਂ ਕੋਈ ਮਾੜੀ ਗੱਲ ਤਾਂ ਨਹੀਂ ਕਹੀ, ਇਹਦੇ ਵਿੱਚ ਵੀ ਮੇਰਾ ਫਾਇਦਾ ਸੀ, ਮੈਨੂੰ ਇਹ ਦੱਸ ਦਿਓ।
ट्रेजर एनएफटी लोगों के हजारों करोड़ रुपए लेके और बहुत बड़ा स्कैम करके भाग चुका है।
तो मेरा काफ़ी नुकसान हो गया, बड़ी मेहनत से पैसा कमाया था मैंने।
ਬਾਕੀ ਮੇਰੀ ਪਰਸਨਲ ਕਿਸੇ ਨਾਲ ਕੋਈ ਹੇਟ ਨਹੀਂ ਹੈ, ਮੈਂ ਬਸ ਇੰਨਾ ਕਹਿਣਾ ਚਾਹੁੰਦਾ ਵਾਂ, ਜੇ ਆਪਾਂ ਕਿਸੇ ਵੀਡੀਓ ਤੇ ਰਿਐਕਟ ਕਰ ਰਹੇ ਹਾਂ, ਆਪਾਂ ਕਿਸੇ ਨੂੰ ਨਾ ਅਬਿਊਜ਼ ਕਰਦੇ ਨਾ ਗਾਲ ਕੱਢਦੇ, ਸਿਰਫ ਉਹਨੂੰ ਇੱਕ ਤਰੀਕੇ ਨਾਲ ਦੱਸਦੇ ਹਾਂ ਵੀ ਤੂੰ ਆਹ ਚੀਜ਼ ਨਾ ਕਰ, ਆਹ ਚੀਜ਼ ਸਹੀ, ਆਹ ਚੀਜ਼ ਮਾੜੀ ਹੋ ਰਹੀ ਹੈ, ਆਹ ਦੁਨੀਆ ਵਿੱਚ ਚੱਲ ਰਿਹਾ। ਬਸ ਇੰਨਾ ਵੀਡੀਓ ਨੂੰ ਦਿਖਾਉਂਦੇ ਹਾਂ ਤੇ ਬਸ ਇੰਜੋਏ ਕਰਦੇ ਹਾਂ, ਐਂਟਰਟੇਨਮੈਂਟ ਕਰਦੇ ਹਾਂ। ਬਾਕੀ ਸਿਆਣੇ ਬਿਆਣੇ ਲੋਕ ਵੀ ਜਦੋਂ ਇਦਾਂ ਦੇ ਕਮੈਂਟ ਕਰਦੇ ਨੇ ਕਿ ਮੈਂ ਆਪਣੇ ਫਾਇਦੇ ਲਈ ਵੀਡੀਓ ਯੂਜ਼ ਕੀਤੀ ਹੈ, ਤੇ ਠੀਕ ਆ, ਤੁਸੀਂ ਵੀ ਆਪਣੇ ਫਾਇਦੇ ਲਈ ਮੇਰੀ ਪੋਸਟ ਤੇ ਆ ਕੇ ਕਮੈਂਟ ਕਰਤਾ।
ਵੀ ਤੁਹਾਨੂੰ ਵੀ ਥੋੜੀ ਜੀ ਉਹ ਅਟੈਂਸ਼ਨ ਮਿਲ ਜੇ। ਉੱਥੋਂ ਤਾਂ ਮੈਂ ਡਿਲੀਟ ਇਸ ਕਰਕੇ ਮਾਰਤਾ ਵਾ ਕਿਉਂਕਿ ਆਹ ਵੀਡੀਓ ਤੋਂ ਬਾਅਦ ਕਈ ਜਾਣੇ ਜਾਣਗੇ, ਰਿਪਲਾਈ ਪਾਣਗੇ, ਉਹ ਮੈਨੂੰ ਚੰਗਾ ਨਹੀਂ ਲੱਗੇਗਾ, ਠੀਕ ਹੈ। ਮੈਂ ਖੁਦ ਜਵਾਬ ਦੇਤਾ ਤੇ ਬਾਕੀ ਅੱਗੇ ਵੀ ਕੋਈ ਹੈ ਨਹੀਂ ਆਪਣਾ ਕੋਈ ਹੇਟ, ਠੀਕ ਹੈ। ਮੇਰਾ ਤਾਂ ਇਹੀ ਸੀਗਾ ਆਪਣੇ ਦਿਲ 'ਚ ਪਰਸਨਲੀ। ਹੁਣ ਜੋ ਵੀਡੀਓ ਆ ਰਹੀ ਹੈ, ਮੈਂ ਤਾਂ ਰਿਐਕਸ਼ਨ ਦੇਣਾ, ਮੇਰਾ ਕੰਮ ਹੈ ਇਹ, ਠੀਕ ਆ। ਹੁਣ ਮੇਰਾ ਕੰਮ ਹੈ, ਮੈਂ ਆਪਣਾ ਕੰਮ ਕਰ ਰਿਹਾ, ਤੁਸੀਂ ਆਪਣਾ ਕਰੋ। ਬਾਕੀ ਜਿਹੜੇ ਤਾਂ ਸਿਆਣੇ ਬਿਆਣੇ ਲੋਕ ਨੇ, ਉਹਨਾਂ ਨੂੰ ਆਪਾਂ ਪਿਆਰ ਨਾਲ ਇਦਾਂ ਹੀ ਸਮਝਾਈਦਾ ਹਨਾ, ਤੇ ਜਿਹੜੇ ਤਾਂ ਹੁੰਦੇ ਨੇ ਤੁਹਾਨੂੰ ਪਤਾ ਹੋਰ ਤਰ੍ਹਾਂ ਦੇ ਕਮੈਂਟ ਕਰਨ ਵਾਲੇ, ਉਹਨਾਂ ਲਈ ਫਿਰ ਇੱਕੋ ਹੀ ਜਵਾਬ ਹੁੰਦਾ ਵਾ। ਬਾਕੀ ਸਾਰਿਆਂ ਨੇ ਸੁਣਿਆ ਹੀ ਹੋਊਗਾ ਕਿ 29 ਅਪ੍ਰੈਲ ਨੂੰ ਪ੍ਰਾਈਡ ਰੈਲੀ ਕੱਢੀ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਗੇ ਕਮਿਊਨਿਟੀ ਵੱਲੋਂ। ਮਤਲਬ ਕਿ
ਆ ਪੰਜਾਬੀ ਆ ਗਏ।
ਪੱਕੀ ਸਾਡੀ ਇੱਕ ਆ ਪਛਾਣ ਪਤਲੋ।
भाई, यहाँ पे क्या हो रहा भाई?
ਦੀਆਂ ਸੱਤ ਜੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ।
ਇਹ ਉਹ ਛੱਕੇ ਆ ਜਿਹੜੇ ਆਰਸੀਬੀ ਕਦੇ ਨਹੀਂ ਮਾਰ ਸਕੀ। ਤੁਸੀਂ ਸਮਝ ਸਕਦੇ ਹੋ ਕਿ ਜਿਵੇਂ ਪਿਛਲੇ ਤੋਂ ਪਿਛਲੇ ਸਾਲ ਮੈਂ ਵੀ ਨਿਕਲੀ ਸੀ 2023 ਚ, ਤੁਸੀਂ ਇਹ ਵੀਡੀਓ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ ਹਨਾ, ਉਹਦੇ ਵਿੱਚ ਕਿੰਨੇ ਸਰਦਾਰ ਵੀ ਸੀਗੇ ਹਨਾ।
ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ 27 ਤਰੀਕ ਨੂੰ ਐਲਾਨ ਕਰ ਚੁੱਕੇ ਆ ਉਹ ਵੀ ਅਸੀਂ ਟੈਂਪੂਆਂ ਦਾ ਮੇਲਾ ਕਰਾਉਣ ਜਾ ਰਹੇ ਹਾਂ।
ਇਹ ਜਾਂ ਤੁਹਾਡੀ ਕੋਈ ਹੋਰ ਸਟੇਟ ਨਹੀਂ, ਇਹ ਪੰਜਾਬ ਆ ਤੇ ਉੱਤੋਂ ਅੰਮ੍ਰਿਤਸਰ ਸਾਹਿਬ ਆ ਤੇ ਸ਼ਹੀਦਾਂ ਦੀ ਧਰਤੀ ਆ। ਇੱਥੇ ਯੋਧੇ ਸੂਰਮੇ ਪੈਦਾ ਹੋਏ ਨੇ, ਨਾ ਕਿ ਟੈਂਪੂ ਪੈਦਾ ਹੋਏ ਨੇ।
ਤੇ ਅਸੀਂ ਦੱਸ ਦਈਏ, ਗੇ ਪਰੇਡ ਦਾ ਤਾਂ ਪਤਾ ਨਹੀਂ, ਗੇ ਪਰੇਡ ਪਤਾ ਨਹੀਂ ਕਦੋਂ ਹੋ ਜੇ। ਸਿਕਿਉਰਟੀਆਂ ਦਿਓ ਇਹਨਾਂ ਨੂੰ ਭਾਈ, ਹੁਣ ਕੰਮ ਖਤਰੇ ਵਾਲਾ ਹੀ ਲੱਗਦਾ ਵਾ।
ਉਹ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ, ਜਿਹੜੇ ਲੋਕ ਇਹ ਕਰ ਰਹੇ ਨੇ, ਕਰਵਾ ਰਹੇ ਨੇ, ਬਿਲਕੁਲ ਇਹ ਗੇ ਪਰੇਡ ਅੰਮ੍ਰਿਤਸਰ ਸਾਹਿਬ ਵਿੱਚ ਨਹੀਂ ਹੋਊਗੀ, ਨਹੀਂ ਹੋਣ ਦਿੱਤੀ ਜਾਊਗੀ। ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ।
ਸੋ ਇਸ ਚੀਜ਼ ਤੇ ਕੀ ਮਤਲਬ ਹੁਣ ਆਪਾਂ ਬੋਲੀਏ ਵੀ ਨਾ ਵੀ ਆਹ ਚੀਜ਼ਾਂ ਕੀ ਹੋ ਰਹੀਆਂ ਨੇ, ਇਹਨੂੰ ਕਿਉਂ ਨਹੀਂ ਕੋਈ ਰੋਕਦਾ ਹਨਾ? ਵੀ ਤੁਸੀਂ ਚਲ ਠੀਕ ਆ, ਜੇ ਕੋਈ ਗੇ ਹੈਗਾ ਆ ਤੇ ਠੀਕ ਆ।
ਹੈਗੇ ਤੇ ਜੋ ਮਰਜ਼ੀ ਆ, ਤੁਹਾਡੇ ਹਾਰਮੋਨਸ ਆ, ਠੀਕ ਆ, ਪਰ ਤੁਸੀਂ ਇਹ ਚੀਜ਼ ਨੂੰ ਪੂਰੇ ਅੱਗੇ ਸਰਦਾਰੀ ਨੂੰ ਅੱਗੇ ਬਦਨਾਮ ਨਾ ਕਰੋ, ਠੀਕ ਆ। ਜੇ ਤੁਹਾਡੇ 'ਚ ਇਹ ਚੀਜ਼ਾਂ ਹੈਗੀਆਂ ਤੇ ਗੁਪਤ ਰੱਖੋ।
ਪਹਿਲਾਂ ਨਹੀਂ ਇਹ ਚੀਜ਼ ਕਦੇ ਹੁੰਦੀ ਸੀ ਯਾਰ, ਤੁਸੀਂ ਸੁਣਿਆ ਹੀ ਹੋਊਗਾ, ਕਿਸੇ ਤੋਂ ਵੀ ਪੁੱਛ ਲਓ ਵੀ ਇਦਾਂ ਪੱਗ ਬੰਨ੍ਹ ਕੇ ਕੋਈ ਪੱਗ ਵਾਲਾ ਗੇ, ਪੱਗ ਵਾਲਾ ਖਾਸ ਕਰਕੇ ਗੇ, ਹਾਂ ਗੇ ਜ਼ਰੂਰ ਸੁਣਿਆ ਹੋਊਗਾ ਯਾਰ, ਪੱਗ ਵਾਲਾ ਗੇ, ਪੱਗ ਵਾਲਾ ਸਰਦਾਰ ਪੰਜਾਬੀ ਹਨਾ, ਪੰਜਾਬੀ ਜਿਹੜੇ ਮਤਲਬ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ। ਬਾਕੀ ਹੁਣ ਮੈਂ ਇਹਨਾਂ ਦੇ ਵੀਡੀਓ ਯੂਜ਼ ਕਰ ਰਿਹਾ ਜਾਂ ਹੁਣ ਬਾਬਾ ਜੀ ਵੀ ਬੋਲ ਰਹੇ ਨੇ ਵੀ ਇੱਦਾਂ 27 ਅਪ੍ਰੈਲ ਨੂੰ ਪ੍ਰਾਈਡ ਰੈਲੀ ਕੱਢੀ ਜਾ ਰਹੀ ਹੈ ਜੋ ਵੀ ਇਹਨਾਂ ਦੀ ਹੈ ਹਨਾ, ਤੇ ਉਰ ਤੇ ਵੀ ਹੁਣ ਆ ਕੇ ਕਈ ਵਿਦਵਾਨ ਕਮੈਂਟ ਕਰਨਗੇ ਕਿ ਬਾਬਾ ਜੀ ਤਾਂ ਤਾਂ ਬੋਲ ਰਹੇ ਨੇ ਵੀ ਇਹਨਾਂ ਦਾ ਫਾਇਦਾ ਆ। ਬਸ ਫਿਰ ਠੀਕ ਆ, ਤੁਸੀਂ ਤਾਂ ਮਤਲਬ ਹੁਣ ਮਾੜੇ ਨੂੰ ਮਾੜਾ ਵੀ ਨਹੀਂ ਕਹਿਣ ਦੇਣਾ ਤੇ ਚੰਗੇ ਨੂੰ ਚੰਗਾ ਵੀ ਨਹੀਂ ਕਹਿਣ ਦੇਣਾ, ਠੀਕ ਹੈ।
ਸਤਾਇਆ ਨਾ ਕਰ ਵੇ, ਰਵਾਇਆ ਨਾ ਕਰ ਵੇ,
ਪਿਆਰ ਕਰਦੀ ਆਂ, ਗਲ ਨਾਲ ਲਾਇਆ ਤਾਂ ਕਰ ਵੇ ਸਾਹ ਸੁੱਕ ਜਾ।
ਮੈਨੂੰ ਇੱਕ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਇਹਨਾਂ ਦੀ ਢੂਈ 'ਚ ਕਿਹੜਾ ਐਸਾ ਕੀੜਾ ਆ ਜਿਹੜਾ ਚੁਨਮੁਨ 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 ਕਰਦਾ। ਅੱਜ ਕੱਲ੍ਹ ਦੀ ਜਨਰੇਸ਼ਨ ਤਾਂ ਇਦਾਂ ਦੀ ਹੋ ਗਈ ਆ, ਜੇਕਰ ਕਿਸੇ ਕੁੜੀ ਦਾ ਰੇਪ ਹੋ ਰਿਹਾ ਵਾ ਤੇ ਉਹ ਸਿਰਫ ਇੰਸਟਾਗ੍ਰਾਮ ਤੇ ਉਹਦੀ ਜਸਟਿਸ ਫॉर ਹਰ ਦੀ ਸਟੋਰੀ ਪਾ ਰਿਹਾ, ਉਹੀ ਬੰਦਾ ਕਿਸੇ ਦੀ ਰੀਲ ਤੇ ਜਾ ਕੇ ਕਮੈਂਟ ਕਰ ਰਿਹਾ ਵਾ, ਜੇ ਕੋਈ ਕਿਸੇ ਦੀ ਵੀਡੀਓ ਵਾਇਰਲ ਹੋਈ ਹੈ ਤੇ ਉਹਦਾ ਲਿੰਕ ਮੰਗ ਰਿਹਾ ਵਾ। ਮਤਲਬ ਇੱਕ ਪਾਸੇ ਉਹ ਜਸਟਿਸ ਦੀ ਸਟੋਰੀ ਪਾ ਰਿਹਾ ਵਾ ਕਿਸੇ ਕੁੜੀ ਲਈ ਜੇ ਕਿਸੇ ਨਾਲ ਰੇਪ ਹੋਇਆ, ਗਲਤ ਹੋਇਆ, ਤੇ ਉਧਰ ਆਪ ਹੀ ਗੰਦ ਦੇਖੀ ਜਾ ਰਿਹਾ ਵਾ, ਸਕਰੋਲ ਕਰੀ ਜਾ ਰਿਹਾ ਵਾ ਤੇ ਰੀਲਾਂ ਦੇਖੀ ਜਾ ਰਿਹਾ ਉਰੇ। ਮਤਲਬ ਚੱਲ ਕੀ ਰਿਹਾ ਸੁਸਾਇਟੀ ਦੇ ਵਿੱਚ? ਕੋਈ ਦੇਖੋ ਬੰਦਾ ਅੰਨ ਦੀ ਬਰਬਾਦੀ ਕਰ ਰਿਹਾ ਵਾ, ਮਤਲਬ ਕਿ ਰੋਟੀ ਨੂੰ ਟੱਟੀ ਦੇ ਪਾਣੀ ਨਾਲ ਲਾ ਲਾ ਕੇ ਕਿੱਦਾਂ ਖਾ ਰਿਹਾ ਵਾ, ਜਿਵੇਂ ਪਤਾ ਨਹੀਂ ਆਈਸਕ੍ਰੀਮ ਹੁੰਦੀ ਆ।
तो मेरे दोस्तों, आज मैं खाना खा रहा था, लेकिन मेरे घर पर सब्जी खत्म हो गई थी, इसलिए आज मैं लेटरिन के पानी से रोटी खाऊंगा।
ਕੀ ਕੀ ਬੋਲਾਂ ਮੈਂ ਹੁਣ, ਮੇਰੀ ਜੁੱਤੀ ਕਿੱਥੇ ਆ? ਮੇਰਾ ਤਾਂ ਮਨ ਕਰਦਾ ਇਹਨਾਂ ਵਰਗੇ ਬੰਦਿਆਂ ਦੇ ਢੂਈ 'ਚ ਛਤਰੀ ਪਾ ਕੇ ਖੋਲਦਾ।
कुछ पूछा? पूछा मैंने कुछ?
ਬਾਈ ਕੀ ਹੈ ਯਾਰ, ਤੁਸੀਂ ਇੰਨਾ ਖਾਣ ਦੀ ਚੀਜ਼ ਹੈ ਯਾਰ, ਉਹਨੂੰ ਕੀ ਇਹਨੇ ਬੂਟ ਕੱਢਿਆ ਆ, ਗੰਦੇ ਪਾਣੀ 'ਚ ਮਾਰਿਆ ਆ, ਪਾਣੀ ਪੀਣ ਲੱਗ ਗਿਆ। ਸਾਲਾ ਮੈਨੂੰ ਸਮਝ ਨਹੀਂ ਆਂਦਾ, ਕਰੋਨਾ ਆਇਆ ਸੀਗਾ, ਉਹ ਚੰਗੇ ਬੰਦਿਆਂ ਨੂੰ ਲੈ ਗਿਆ, ਇਹਨਾਂ ਵਰਗੇ ਬੰਦੇ ਪਤਾ ਨਹੀਂ ਮਰੇ ਕਿਉਂ ਨਹੀਂ। ਧਰਤੀ ਤੇ ਇਹੋ ਜਿਹੀ ਚੀਜ਼ ਹੁੰਦੀ ਹੈ, ਲੋਕ ਮਰਦੇ ਨੇ, ਬਟ ਇਹਨਾਂ ਵਰਗੇ ਹੀ ਬਚ ਜਾਂਦੇ ਨੇ। ਮਰਨਾ ਇਹਨਾਂ ਨੂੰ ਚਾਹੀਦਾ ਵਾ।
ਤੇਰੀ ਹਸਰਤ ਤੋਂ ਅਸੀਂ ਤੇਰੇ ਉੱਤੇ ਮਰਦੇ
ਹਰ ਚਮਕਦੀ ਚੀਜ਼ ਸੋਨਾ ਨਹੀਂ ਹੋਤੀ, ਅੱਜ ਪ੍ਰੂਫ ਹੋ ਜਾਏਗਾ।
ਨੇ, ਬਣਦੇ ਨਹੀਂ ਕਿਉਂ ਹੁਣ ਤੇ ਰੋਜ਼ ਤੈਨੂੰ ਚਾਹੁੰਦੇ ਜਾਂਦੇ।
ਬਾਕੀ ਰੀਸੈਂਟ ਇੱਕ ਕਲਿੱਪ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ, Prem Dhillon ਜਿੱਥੇ ਸਟੇਜ ਲਾ ਰਿਹਾ ਵਾ ਤੇ ਉੱਥੇ ਇੱਕ ਫੈਨ ਆਂਦਾ ਵਾ, ਉਹਨਾਂ ਫੋਟੋ ਖਿਚਾਉਣ ਤੇ ਉਹਨੂੰ ਉਹਦੇ ਬੋਡੀਗਾਰਡ ਜਿਹੜੇ ਗਨਮੈਨ ਹੁੰਦੇ ਆ, ਉਹਨੂੰ ਧੱਕੇ ਮਾਰ ਕੇ ਨੀਚੇ ਸੁੱਟ ਦਿੰਦੇ ਨੇ ਸਟੇਜ ਤੋਂ। ਮਤਲਬ ਇਸ ਚੀਜ਼ ਤੇ ਚਲੋ ਦੋ ਪੁਆਇੰਟ ਨਿਕਲਦੇ ਨੇ, ਇੱਕ ਨੈਗੇਟਿਵ ਵੀ ਤੇ ਇੱਕ ਪੋਜ਼ਿਟਿਵ ਵੀ। ਪਹਿਲਾ ਇਹ ਪੋਜ਼ਿਟਿਵ ਨਿਕਲਦਾ ਵਾ ਕਿ ਦੇਖੋ ਯਾਰ, ਇੱਕ ਹਿਸਾਬ ਦਾ ਚਲੋ ਉਹਨਾਂ ਨੇ ਇਨਕਾਰ ਕੀਤਾ ਵੀ ਤੁਸੀਂ ਯਾਰ ਮੈਂ ਗਾਣਾ ਗਾ ਰਿਹਾ ਵਾਂ, ਤੁਸੀਂ ਵਿੱਚ ਇੱਕ ਬੰਦੇ ਨੇ ਜੇ ਫੋਟੋ ਕਰਾ ਲਈ ਤੇ ਬਾਕੀਆਂ ਨੇ ਨਾਰਾਜ਼ ਹੋ ਜਾਣਾ, ਫਿਰ ਇੱਕ ਇੱਕ ਕਰਕੇ ਸਾਰੇ ਆਉਣ ਲੱਗ ਜਾਣਗੇ ਤੇ ਮੇਰੀ ਮਤਲਬ ਜੋ ਮੈਂ ਪਰਫਾਰਮ ਕਰਨਾ ਹੈ ਉਹ ਮੇਰੇ ਤੋਂ ਹੋਣੀ ਨਹੀਂ, ਨਾ ਤੁਸੀਂ ਕਰਨ ਦੇਣੀ ਹੈ। ਐਂਡ ਤੇ ਫਿਰ ਉਹੀ ਲੋਕਾਂ ਨੇ ਮਾੜਾ ਕਹਿਣਾ ਵਾ ਵੀ ਤੁਸੀਂ ਪਰਫਾਰਮ ਤਾਂ ਕੀਤਾ ਨਹੀਂ, ਫੋਟੋਆਂ ਕਰਾਉਣ ਆਏ ਸੀ, ਮਤਲਬ ਕਿ ਮੀਟਅਪ ਕਰਨ ਆਏ ਸੀ, ਹਨਾ। ਇਹ ਪੁਆਇੰਟ ਨਿਕਲਦਾ ਵਾ Prem Dhillon ਵੱਲੋਂ। ਆਡੀਅੰਸ ਵੱਲੋਂ ਇਹ ਰਿਵਿਊ ਨਿਕਲਦਾ ਵਾ ਕਿ ਹਾਂ, ਜੇ ਤੁਸੀਂ ਫੋਟੋ ਨਹੀਂ ਕਰਾਣੀ, ਮਤਲਬ ਨਹੀਂ ਫੋਟੋ ਕਰਨ ਦੇਣੀ, ਧੱਕਾ ਮਾਰਨਾ ਨਹੀਂ ਬਣਦਾ ਸੀ, ਪਿਆਰ ਨਾਲ ਥੱਲੇ ਉਤਾਰ ਦਿਓ, ਮਤਲਬ ਧੱਕਾ ਨਹੀਂ ਮਾਰਨਾ ਚਾਹੀਦਾ ਸੀ। ਬਾਕੀ ਤੁਸੀਂ ਕਮੈਂਟਾਂ 'ਚ ਆਪਣੇ ਰਿਵਿਊ ਜ਼ਰੂਰ ਦਿਓ ਕਿ ਇਹ ਚੀਜ਼ ਠੀਕ ਕੀਤੀ ਕਿ ਧੱਕਾ ਮਾਰਿਆ ਗਿਆ ਨੀਚੇ, ਹਨਾ, ਸੁੱਟਿਆ ਗਿਆ, ਮਤਲਬ ਬਹਿਸ ਜੀ ਹੋਈ, ਜੋ ਤਾਂ ਦੇਖਣ ਨੂੰ ਇਹੀ ਲੱਗਦਾ ਵਾ। ਤੇ ਵੈਸੇ ਤਾਂ ਇਹਦਾ ਸਟੇਜ ਤੇ ਨਹੀਂ ਚੜ੍ਹਨਾ ਚਾਹੀਦਾ, ਹਨਾ, ਕਿ ਜੇ ਸਿੰਗਰ ਪਰਫਾਰਮ ਕਰ ਰਿਹਾ ਵਾ, ਚਾਹੇ ਬੰਦਾ ਕਿੰਨਾ ਕੁ ਵੱਡਾ ਯਾਰ ਪਰਫਾਰਮ ਕਰ ਰਿਹਾ, ਕਰ ਲੈਣ ਦਿਓ, ਜਦ ਅਗਲੇ ਨੇ ਰੂਲ ਸੈੱਟ ਕੀਤਾ। ਦੂਜਾ ਪੁਆਇੰਟ ਇਹ ਆ ਵੀ ਧੱਕੇ ਵੀ ਨਾ ਮਾਰੋ, ਹਨਾ, ਗਲਤ ਹੈ ਕਰਨੇ। ਗਨਮੈਨ ਜਿਵੇਂ ਧੱਕਾ ਮਾਰਿਆ, ਉਹ ਵੀ ਫੈਨ ਹੀ ਅਗਲਾ ਫੋਟੋ ਹੀ ਕਰਾਉਣ ਆ ਰਿਹਾ, ਮਾਰਨ ਥੋੜੀ ਆ ਰਿਹਾ, ਕੁੱਟਣ ਥੋੜੀ ਆ ਰਿਹਾ ਵਾ, ਹਨਾ। ਚਲੋ ਦੂਜਾ ਪੁਆਇੰਟ ਇਹ ਵੀ ਹੈ ਕਿ ਹਾਲਾਂਕਿ ਪਹਿਲਾਂ ਵੀ ਕਦੇ-ਕਦੇ ਸਿੰਗਰਾਂ ਤੇ ਅਟੈਕ ਹੁੰਦਾ ਵਾ, ਸਟੇਜ ਤੇ ਆ ਕੇ ਕੋਈ ਵੀ ਚੜ੍ਹ ਕੇ ਫੋਟੋ ਕਰਾਉਣ ਦੇ ਬਹਾਨੇ ਹਨਾ ਧੱਕਾ ਮਾਰਨ ਲੱਗ ਜਾਂਦਾ ਵਾ, ਕਿੰਨਿਆਂ ਸਿੰਗਰਾਂ ਨਾਲ ਆਹ ਚੀਜ਼ ਹੋਈ ਆ। ਸੋ ਇਸ ਕਰਕੇ ਸਿੰਗਰਾਂ ਨੂੰ ਵੀ ਥੋੜ੍ਹਾ ਜਿਹਾ ਡਰ ਰਹਿੰਦਾ ਵਾ, ਹਨਾ। ਸੋ ਉਹਨਾਂ ਨੂੰ ਵੀ ਆਪਣੀ ਸੇਫਟੀ ਰੱਖਣੀ ਪੈਂਦੀ ਹੈ। ਸੋ ਬਾਕੀ ਆਡੀਅੰਸ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਕਿਸੇ ਸਿੰਗਰ ਨੂੰ ਵੀ ਨਾ ਹੇਟ ਕਰੋ, ਕਿਸੇ ਦਾ ਪੱਖ ਇੱਦਾਂ ਨਾ ਫੜੋ ਯਾਰ, ਇੱਕ ਪੱਖ ਨਹੀਂ ਸੁਣਨਾ ਚਾਹੀਦਾ ਹਮੇਸ਼ਾ, ਦੋਵਾਂ ਪੱਖ ਰੱਖਣੇ ਚਾਹੀਦੇ ਆ ਸਾਨੂੰ। ਉਹ ਵੀ ਆਪਣੀ ਜਗ੍ਹਾ ਸਹੀ ਆ ਜਿਹੜਾ ਗਾ ਰਿਹਾ ਵਾ, ਤੇ ਜਿਹੜਾ ਸੁਣ ਰਿਹਾ ਵਾ ਉਹ ਵੀ ਆਪਣੀ ਜਗ੍ਹਾ ਸਹੀ ਆ। ਬਾਕੀ ਤੁਸੀਂ ਕਮੈਂਟਾਂ 'ਚ ਆਪਣੇ ਰਿਵਿਊ ਜ਼ਰੂਰ ਦਿਓ, ਤੁਹਾਡੀ ਕੀ ਥਿੰਕਿੰਗ ਹੈ ਇਸ ਚੀਜ਼ ਨੂੰ ਲੈ ਕੇ। ਬਾਕੀ ਜਿੱਦਾਂ ਦੀ ਇੰਸਟਾਗ੍ਰਾਮ ਤੇ ਜਵਾਕਾਂ ਦੀ ਰੀਲ ਆ ਰਹੀ ਹੈ ਨਿੱਬਾ ਨਿੱਬੀ, ਕੋਈ ਜ਼ਿਆਦਾ ਹੀ ਛੋਟੀ ਉਮਰ 'ਚ ਗਲਤ ਕੰਮਾਂ 'ਚ ਪਏ ਹੋਏ ਆ, ਵਿਆਹ ਕਰਾਈ ਜਾ ਰਹੇ ਨੇ, ਆਸ਼ਕੀਆਂ ਜੋ ਵੀ ਆ, ਹਨਾ, ਦੇਖ ਰਹੇ ਆ। ਸੋ ਮੈਂ ਤਾਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ। ਆਉਣ ਵਾਲੇ ਟਾਈਮ 'ਚ ਤੁਹਾਨੂੰ ਕੋਈ ਇੰਡੀਆ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਡਾਕਟਰ ਸ਼ਾਇਦ ਹੀ ਮਿਲੇ ਜਿਹੜਾ ਤੁਹਾਡਾ ਇਲਾਜ ਪੂਰੀ ਇਮਾਨਦਾਰੀ ਨਾਲ ਕਰ ਸਕੇ, ਕਿਉਂਕਿ ਇੱਥੇ ਪੜ੍ਹਾਈ ਲਿਖਾਈ ਤਾਂ ਕੋਈ ਕਰ ਨਹੀਂ ਰਿਹਾ, ਮਤਲਬ ਜਿਹੜੇ ਵੀ ਜੈਨੂਅਨ ਬੰਦੇ ਨੇ, ਹਨਾ। ਜੇ ਕੋਈ ਕਰ ਰਿਹਾ ਵਾ ਤੇ ਉਹ ਤੁਹਾਨੂੰ ਇਹ ਥੋੜ੍ਹੀ ਆ ਵੀ ਇਮਾਨਦਾਰੀ ਨਾਲ ਇਲਾਜ ਕਰ ਦੇਗਾ। ਹੁਣ ਉਹਨੇ ਜੇ ਪੈਸੇ ਲਾਏ ਹੋਣਗੇ, ਕਮਾਣੇ ਆ, ਤੇ ਫਿਰ ਉਹ ਲੁੱਟੇਗਾ ਤਾਂ ਜ਼ਰੂਰ, ਹਨਾ। ਸੋ ਇਸ ਲਈ ਧਿਆਨ ਰੱਖੋ। ਬਾਕੀ ਅੱਧੇ ਬੰਦੇ ਤਾਂ ਤੁਹਾਨੂੰ ਤਾਂ ਪਤਾ ਵਾ ਕਿ ਸਿਫਾਰਸ਼ ਲਾ ਕੇ ਪੈਸੇ ਦੇ ਕੇ ਪਾਸ ਹੋਈ ਜਾ ਰਹੇ ਨੇ ਹਰੇਕ ਚੀਜ਼ 'ਚ। ਸੋ ਪਹਿਲੇ ਹੀ ਆਪਣੀ ਸਿਹਤ ਦਾ ਧਿਆਨ ਰੱਖੋ ਸਾਰੇ ਜਣੇ, ਠੀਕ ਹੈ। ਜਨਰੇਸ਼ਨ Z ਹੈ ਜਿਹੜੀ, ਮਤਲਬ ਜਿਹਨੂੰ ਆਪਾਂ ਜੈਨ ਜ਼ੀ ਕਹਿੰਦੇ ਆ, ਉਹ ਜਨਰੇਸ਼ਨ ਬਾਹਲੀ ਖਤਰਨਾਕ ਹੈ ਜਿਹੜੀ ਕਿ ਸਾਬਤ ਹੋ ਰਹੀ ਆ, ਹਨਾ। ਸੋਸ਼ਲ ਮੀਡੀਆ ਤੇ ਸਰਚ ਕਰ ਲਿਓ ਜੈਨ ਜ਼ੀ, ਹਨਾ, ਤੁਹਾਨੂੰ ਪਤਾ ਲੱਗ ਜਾਊਗਾ। ਬੱਚਿਆਂ ਨੂੰ ਹੀ, ਜਿਹੜੇ ਜੰਮਦੇ ਬੱਚੇ ਦੇ ਹੱਥ 'ਚ ਫੋਨ ਮਿਲ ਰਿਹਾ ਵਾ, ਆਈਫੋਨ ਮਿਲ ਰਿਹਾ ਵਾ, ਹਨਾ। ਦੂਜਾ ਉਹਨਾਂ ਦੇ ਅਕਾਊਂਟ ਬਣ ਰਹੇ ਨੇ, ਜੰਮਦੇ ਜਵਾਕ ਤੱਕ ਦੇ ਅਕਾਊਂਟ ਬਣਨੇ ਸ਼ੁਰੂ ਹੋ ਗਏ ਨੇ। ਸੋ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ, ਬਾਹਲੀ ਖਤਰਨਾਕ ਹੁੰਦੀ ਜਾ ਰਹੀ ਹੈ ਜਿਹੜੀ ਵੀ, ਹਨਾ। ਤੇ ਹਰ ਪਾਸੇ ਡਰ ਕਾ ਮਾਹੌਲ ਹੈ, ਕਿਉਂਕਿ ਜੇ ਅੱਜ ਕੱਲ੍ਹ ਦੇ ਟਾਈਮ ਕੋਈ ਵਿਆਹ ਵੀ ਕਰਵਾ ਰਿਹਾ ਵਾ, ਕਿਸੇ ਨੂੰ ਕੋਈ ਚੰਗੀ ਕੁੜੀ ਨਹੀਂ ਮਿਲ ਰਹੀ ਤੇ ਕਿਸੇ ਨੂੰ ਨਾ ਹੀ ਚੰਗਾ ਮੁੰਡਾ ਮਿਲ ਰਿਹਾ ਵਾ। ਜੇ ਕਿਸੇ ਦਾ ਵਿਆਹ ਚਲੋ ਹੋ ਵੀ ਜਾਂਦਾ ਵਾ, ਪੈਸੇ ਵਾਲਾ ਆ ਬੜੇ ਜ਼ਿਆਦਾ, ਹਨਾ, ਐਂਡ ਤੇ ਆ ਕੇ ਉਹਨੂੰ ਲੱਤ ਵੱਜਦੀ ਆ, ਬ੍ਰੇਕਅਪ ਹੋ ਜਾਂਦਾ ਵਾ, ਕੁੜੀ ਉੱਤੇ ਐਲੀਗੇਸ਼ਨ ਲਾ ਲੈਂਦੀ ਆ, ਹਨਾ, ਪੈਸੇ ਦੇ ਕਢਾ ਲੈਂਦੀ ਆ, ਡਿਵੋਰਸ ਕਰ ਲੈਂਦੀ ਆ। ਤੁਸੀਂ ਕ੍ਰਿਕਟਰ ਦਾ ਵੀ ਸੁਣਿਆ ਹੋਊਗਾ, ਐਕਟਰਾਂ ਦਾ ਵੀ ਸੁਣਿਆ ਹੋਊਗਾ, ਹਨਾ, ਕਿੰਨਾ ਸਾਰੀ ਚੀਜ਼ਾਂ ਹੋ ਰਹੀਆਂ ਨੇ। ਸੋ ਇਹ ਜਿਹੜੀ ਜਨਰੇਸ਼ਨ ਆ ਬਾਹਲੀ ਖਰਾਬ ਆ ਯਾਰ। ਹੁਣ ਜਨਰੇਸ਼ਨ Z ਦੇ ਵਿੱਚ ਕੌਣ ਕੌਣ ਆਉਂਦੇ ਨੇ? 1996 ਤੋਂ ਲੈ ਕੇ 2010 ਤੱਕ ਜੰਮੇ ਨੇ, ਇਹਨੇ ਵਿੱਚ ਵਿੱਚ ਜਿਹੜੇ ਪੈਦਾ ਹੋਏ ਨੇ, ਇਹ ਜਨਰੇਸ਼ਨ Z ਵਿੱਚ ਆਉਂਦੇ ਨੇ।
ਤੇਰਾ ਸੂ ਖੜਾ ਲਖਾਵੇ ਗਮ ਯਾਰ ਤਨ।
ਆਏ ਹਾਏ ਰੱਬਾ ਮੇਰਿਆ, ਕੀ ਦੇਖ ਲਿਆ। ਇਹ ਅਨੰਤ ਅੰਬਾਨੀ ਨਹੀਂ ਲੱਗਦਾ ਪਿਆ, ਅੰਬਾਨੀ ਦਾ ਮੁੰਡਾ। ਮੈਨੂੰ ਲੱਗਿਆ ਕਿਤੇ ਉਹ ਆ ਟੱਟੀ 'ਚ ਬਹਿ ਕੇ ਪਤਾ ਨਹੀਂ ਬਣਾਈ ਜਾਂਦਾ ਵੀਡੀਓ। ਹਾਂ, ਇਹ ਸਾਨੂੰ ਪਤਾ ਵਾ ਕਿ ਅੱਜ ਕੱਲ ਗੰਦ ਹੀ ਚੱਲਦਾ ਵਾ, ਗੰਦ ਚੀਜ਼ ਹੀ ਵਾਇਰਲ ਹੁੰਦੀ ਆ, ਪਰ ਇਹ ਥੋੜੀ ਆ ਗੰਦ ਹੀ ਪਾਉਣ ਲੱਗ ਜਾਓ। ਉਹ ਵੀ ਟੱਟੀ ਨਾਲ ਵੀਡੀਓ, ਟੱਟੀ ਨਾਲ ਵੀਡੀਓ ਕੌਣ ਬਣਾਉਂਦਾ ਯਾਰ? ਕੁਝ ਹੋਰ ਨਹੀਂ ਮਿਲਿਆ ਤੈਨੂੰ? ਬਾਕੀ ਗਾਇਸ, ਅੱਜ ਦੀ ਵੀਡੀਓ ਇੰਨੀ ਸੀ। ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਬਾਕੀ ਜਿਹੜੀ ਅੰਮ੍ਰਿਤਸਰ ਵਿੱਚ ਪ੍ਰਾਈਡ ਰੈਲੀ ਹੋ ਰਹੀ ਸੀ, ਉਹ ਲੋਕਾਂ ਦੇ ਗੁੱਸੇ ਕਾਰਨ ਰੱਦ ਕਰ ਦਿੱਤੀ ਗਈ ਆ।